ਅ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਤੇ ਲੈ ਕੇ ਆਏ ਆ ਤੇ ਇੱਕ ਚੰਗੀ ਜਿਹੜੀ ਪਹਿਲ ਜਿਹੜੀ ਨਵਾਂਸ਼ਹਿਰ ਨਗਰ ਕੌਂਸਲ ਵੱਲੋਂ ਕੀਤੀ ਗਈ ਆ, ਉਹ ਸ਼ੇਅਰ ਕਰ ਰਹੇ ਆ। ਆ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਇੱਕ ਜਿਹੜੇ ਸ਼ਹਿਰ ਦੇ ਸਫਾਈ ਸੇਵਕ ਆ ਜਿਹੜੇ, ਉਹਨਾਂ ਵੱਲੋਂ ਜਿਹੜੀ ਆ ਇਸ ਟਾਈਮ ਜਿਹੜੀ ਸਫਾਈ ਕੀਤੀ ਜਾ ਰਹੀ ਆ। ਦੱਸ ਦਈਏ ਕਿ ਨਵਾਂਸ਼ਹਿਰ ਨਗਰ ਕੌਂਸਲ ਵੱਲੋਂ ਇੱਕ ਚੰਗੀ ਪਹਿਲ ਦੇ ਤਹਿਤ ਤੇ ਇੱਕ ਪੋਜ਼ਿਟਿਵ ਸੋਚ ਦੇ ਨਾਲ ਸ਼ਾਮ ਦੇ ਸਮੇਂ ਬਾਜ਼ਾਰਾਂ ਦੇ ਵਿੱਚ ਜਿਹੜੀ ਆ ਸਫਾਈ ਦਾ ਜਿਹੜਾ ਆ ਅ, ਜਿਹੜਾ ਕੰਮ ਸ਼ੁਰੂ ਕੀਤਾ ਗਿਆ ਆ। ਨਵਾਂਸ਼ਹਿਰ ਨਗਰ ਕੌਂਸਲ ਦੇ ਸਫਾਈ ਸੇਵਕਾਂ ਵੱਲੋਂ ਹੁਣ ਸ਼ਾਮ ਨੂੰ ਕਰੀਬ ਸਾਢੇ ਛੇ ਵਜੇ ਤੋਂ ਬਾਅਦ ਜਿਹੜੀ ਆ ਅ, ਬਾਜ਼ਾਰਾਂ ਦੇ ਵਿੱਚੋਂ ਜਿਹੜੀ ਆ ਕ- ਜਿਹੜੀ ਆ ਕੂੜਾ ਜਿਹੜਾ ਆ ਉਹਨੂੰ ਸਾਫ਼ ਕਰਨ ਦੀ ਜਿਹੜੀ ਪਹਿਲ ਕੀਤੀ ਗਈ ਆ। ਤੇ ਆ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਸਫਾਈ ਸੇਵਕ ਆ ਸ਼ਾਮ ਦੇ ਸਮੇਂ ਜਿਹੜੇ ਆ ਅ, ਦੁਕਾਨਾਂ ਦੇ ਅੱਗਿਓਂ ਜਿਹੜਾ ਆ ਕੂੜਾ ਕਲੈਕਟ ਕਰ ਰਹੇ ਨੇ। ਤੇ ਅਤੇ ਨਾਲ ਦੀ ਨਾਲ ਮੇਰੇ ਵੱਲੋਂ, ਮੇਰੇ ਚੈਨਲ ਵੱਲੋਂ, ਸਾਡੇ ਚੈਨਲ ਵੱਲੋਂ ਜਿਹੜੀ ਅ, ਦੁਕਾਨਦਾਰਾਂ ਨੂੰ ਅਪੀਲ ਕੀਤੀ ਜਾ ਰਹੀ ਆ ਜਾਂਦੀ ਆ ਕਿ ਸ਼ਾਮ ਦੇ ਸਮੇਂ ਜਦੋਂ ਇਹ ਸਫਾਈ ਸੇਵਕ ਦੁਕਾਨਾਂ ਤੇ ਬਾਹਰ ਜਿਹੜਾ ਆ ਸਫਾਈ ਕਰਦੇ ਹੋਣ, ਉਸ ਸਮੇਂ ਹੀ ਆਪਣੇ ਦੁਕਾਨਾਂ ਦੇ ਅੰਦਰ ਦਾ ਜੋ ਵੀ ਪਲਾਸਟਿਕ ਹੈ, ਜੋ ਵੀ ਕੂੜਾ ਆ, ਉਹਨਾਂ ਨੂੰ ਉਸ ਸਮੇਂ ਹੀ ਦੇ ਦਿਓ, ਤਾਂ ਜੋ ਕਿ ਜੇ ਕਿਸੇ ਵੀ ਕੰਡੀਸ਼ਨ ਦੇ ਵਿੱਚ ਸਵੇਰ ਨੂੰ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਹੜਾ ਆ ਸਫਾ ਲਿਫਾਫੇ ਜਾਂ ਕੁਛ ਇਸ ਤਰ੍ਹਾਂ ਦੁਕਾਨਾਂ ਦੇ ਬਾਹਰ ਹੁੰਦੇ ਸੀ ਤੇ ਜੇ ਰਾਤ ਨੂੰ ਮੀਂਹ ਪੈ ਜਾਂਦਾ ਸੀ ਤਾਂ ਉਸ ਤੋਂ ਬਾਅਦ ਜਿਹੜਾ ਆ ਉਹ ਕੂੜਾ, ਉਹ ਸਫਾਈ ਜਿਹੜੇ ਉਹ ਜਿਹੜੇ ਲਿਫਾਫੇ ਆ ਉਹ ਨਾਲੀਆਂ ਵਿੱਚ ਫਸ ਜਾਂਦੇ ਸੀ, ਗਟਰਾਂ ਵਿੱਚ, ਜਿਹਦੇ ਕਰਕੇ ਜਿਹੜੀ ਇੱਕ ਸੀਵਰੇਜ ਦੀ ਸਮੱਸਿਆ ਆਉਂਦੀ ਸੀ। ਤੇ ਹੁਣ ਸਫਾਈ ਸੇਵਕਾਂ ਵੱਲੋਂ ਸ਼ਾਮ ਦੇ ਸਮੇਂ ਬਾਜ਼ਾਰਾਂ ਦੇ ਵਿੱਚੋਂ ਜਿਹੜੀ ਆ ਡੋਰ ਟੂ ਡੋਰ ਜਿਹੜਾ ਹੈ ਕਲੈਕਸ਼ਨ ਜਿਹੜੀ ਕੀਤੀ ਗਈ ਆ, ਇਹ ਸਾਨੂੰ ਇੱਕ ਚੰਗੀ ਸੋਚ ਲੱਗ ਰਹੀ ਆ ਤੇ ਸਾਨੂੰ ਵੀ ਇਸ ਜਿਹੜੀ ਸੋਚ ਦਾ, ਇਸ ਚੀਜ਼ ਦਾ ਜਿਹੜੀ ਆ ਫੁੱਲ ਸਪੋਰਟ ਕਰਨੀ ਚਾਹੀਦੀ। ਸੋ ਮੇਰੀ ਦੁਕਾਨਦਾਰਾਂ ਨੂੰ ਅਪੀਲ ਆ ਕਿ ਸ਼ਾਮ ਦੇ ਸਮੇਂ ਜਦੋਂ ਵੀ ਸਫਾਈ ਸੇਵਕ ਦੁਕਾਨਾਂ ਦੇ ਬਾਹਰ ਸਫਾਈ ਕਰਨਾ ਤਾਂ ਉਹਨਾਂ ਨੂੰ ਜਿਹੜਾ ਆਪਣੀ ਦੁਕਾਨ ਦਾ ਕੂੜਾ ਸ਼ਾਮ ਨੂੰ ਹੀ ਦੇ ਦਿਓ, ਤਾਂ ਕਿ ਅ, ਕਿਸੇ ਵੀ ਤਰ੍ਹਾਂ ਦੀ ਜਿਹੜੀ ਸਮੱਸਿਆ ਨਾ ਆਵੇ। ਧੰਨਵਾਦ।
ਹਾਂਜੀ, ਮੈਂ ਦਿਨੇਸ਼ ਲਾਲੀ ਜੀ, ਲਾਲੀ ਫਲਾਵਰ ਤੋਂ। ਸਾਰੇ ਸ਼ਹਿਰ ਵਾਸੀਆਂ ਲਈ ਬਹੁਤ ਵਧੀਆ ਚੀਜ਼ ਆਈ ਆ। ਕਮੇਟੀ ਘਰ ਵਾਲਿਆਂ ਨੇ ਰਾਤ ਨੂੰ ਕੂੜਾ ਚੱਕਣ ਦਾ ਪ੍ਰਬੰਧ ਸ਼ੁਰੂ ਕੀਤਾ ਆ। ਸਾਰੇ ਦੁਕਾਨਦਾਰ ਆਪਣਾ ਆਪਣਾ ਕੂੜਾ ਸਾਰੇ ਆਪਣੇ ਲਿਫਾਫਿਆਂ 'ਚ ਪਾ ਕੇ ਡਸਟਬਿਨ ਆਪਣੇ ਸ- ਰਾਤ ਨੂੰ ਖਾਲੀ ਕਰਕੇ ਜਾਓ। ਜਿਹੜੇ ਰਾਤ ਨੂੰ ਕਮੇਟੀ ਕਮੇਟੀ ਦੇ ਮੁਲਾਜ਼ਮ ਆ ਕੇ ਕੂੜਾ ਚੱਕ ਕੇ ਲੈ ਕੇ ਜਾਣ, ਤੁਹਾਡੇ ਵਾਸਤੇ ਬਹੁਤ ਖਰੀ ਗੱਲ ਆ। ਰਾਤ ਨੂੰ ਮੀਂਹ ਪੈਂਦਾ ਆ, ਕੁਝ ਵੀ ਹੁੰਦਾ, ਸਵੇਰ ਨੂੰ ਗਾਰਾ ਹੁੰਦਾ, ਕੁਝ ਨਹੀਂ ਹੋਊਗਾ, ਸ਼ਹਿਰ ਸਾਫ਼ ਸੁਥਰਾ ਰਹੂਗਾ।
ਕੌਂਸਲ ਕਮੇਟੀ ਨੇ ਬਹੁਤ ਵਧੀਆ ਸਫਾਈ ਦਾ ਕੰਮ ਕਰ ਰਹੇ ਨੇ।
ਹਾਂਜੀ।
Welcome salon ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ।
ਠੀਕ ਹੈ।
ਸਾਰੇ ਨਗਰ ਕੌਂਸਲ ਧੰਨਵਾਦ ਕਰਦੇ।
ਕੀ ਕਹਿਣਾ ਭਾਜੀ ਆਪਣਾ ਨੈਕਸਟ?
ਹਾਂਜੀ, ਮੈਂ ਮਨੀਸ਼ ਕੁਮਾਰ ਬੋਲਦਾ ਇੱਥੇ ਨਵਾਂਸ਼ਹਿਰ ਤੋਂ, ਕਸ਼ਮੀਰ ਬੁੱਕ ਡਿਪੂ ਤੋਂ। ਤੇ ਸਫਾਈ ਅਭਿਆਨ ਬਹੁਤ ਵਧੀਆ ਹੈ, ਸ਼ਾਮ ਨੂੰ ਹੋਣਾ ਚਾਹੀਦਾ ਰੋਜ਼। ਇਹ ਵੈਸੇ ਡੇਲੀ ਦਾ ਜਿਹੜਾ ਕੀਤਾ ਸ਼ੁਰੂ ਕੀਤਾ ਨਾ, ਬਹੁਤ ਜ਼ਿਆਦਾ ਵਧੀਆ। ਮਾਰਕੀਟ ਸਾਫ ਸਫਾਈ ਰਹੂਗਾ ਤੇ ਜਿੰਨਾ ਸ਼ਹਿਰ ਦੇ ਸਾਫ ਸੁਥਰਾ ਹੋਊਗਾ, ਉਨਾ ਵਧੀਆ।
ਹਾਂਜੀ ਚੰਦਨ ਜੀ, ਆ ਜਿਹੜੀ ਨਾਈਟ ਸਵੀਪਿੰਗ ਜਿਹੜੀ ਸਟਾਰਟ ਕੀਤੀ, ਇਹਦੇ ਤੇ ਕੀ ਕਹਿਣਾ ਜੀ ਆਪਣਾ?
ਇਹ ਅ, ਸਾਨੂੰ ਜੀ ਪੰਜਾਬ ਸਰਕਾਰ ਵੱਲੋਂ ਅ, ਹੁਕਮ ਸੀਗੇ ਹੋਏ ਕਿ ਜਿਹੜੀ ਨਾਈਟ ਸਵੀਪਿੰਗ ਹੈ ਡੇਲੀ ਕੀਤੀ ਜਾਵੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਨਗਰ ਕੌਂਸਲ ਵੱਲੋਂ ਇਹ ਨਾਈਟ ਸਵੀਪਿੰਗ ਸ਼ੁਰੂ ਕੀਤੀ ਹੈ।
ਠੀਕ ਹੈ ਜੀ।
ਤੇ ਇਹਦੇ ਲਈ ਮੈਂ ਅ, ਜਿੰਨੇ ਵੀ ਸ਼ਾਪਕੀਪਰ ਆ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ।
ਅੱਛਾ, ਕੋਈ ਅਪੀਲ ਵੀ ਕਰਨਾ ਚਾਹੁੰਦੇ ਆ?
ਹਾਂਜੀ ਹਾਂਜੀ ਇਹਦੇ ਲਈ ਜੀ ਜਿਹੜੇ ਦੁਕਾਨਦਾਰ ਆ, ਆਪਣਾ ਜਿਹੜਾ ਦੁਕਾਨਾਂ ਦਾ ਕੂੜਾ ਵਾ, ਉਹ ਬਾਹਰ ਨਾ ਸੁੱਟਣ ਦੀ ਬਜਾਏ ਜਿਹੜੇ ਸਵੀਪਿੰਗ ਤੇ ਲੱਗੇ ਹੋਏ ਮੁੰਡੇ ਆ ਨਾ, ਉਹਨਾਂ ਨੂੰ ਦੇਣ।
ਮਤਲਬ ਅ, ਕਿਸ ਤਰ੍ਹਾਂ ਦਾ ਜਿਹੜਾ ਲਿਫਾਫੇ, ਇਹ ਵੀ ਬਹੁਤ ਦੇਖਣ ਨੂੰ ਆਉਂਦਾ ਕਿ ਲਿਫਾਫੇ।
ਦੁਕਾਨਾਂ ਦਾ ਜ਼ਿਆਦਾਤਰ ਦੁਕਾਨਾਂ ਲਿਫਾਫੇ ਹੁੰਦੇ, ਗੱਤੇ ਹੁੰਦੇ ਜੀ।
ਓਕੇ।
ਉਹ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਆ, ਬਾਰਿਸ਼ ਦੇ ਵਿੱਚ ਨਾਲੀਆਂ ਬੰਦ ਹੁੰਦੀਆਂ, ਸੀਵਰੇਜ ਬੰਦ ਹੁੰਦੇ ਆ, ਉਹਦੀ ਬਜਾਏ ਸਿੱਧਾ ਇਹ ਡੋਰ ਟੂ ਡੋਰ ਕਲੈਕਸ਼ਨ ਕਰਕੇ ਲੈ ਜਾਇਆ ਕਰੂਗੇ।
ਹਾਂ, ਠੀਕ ਹੈ। ਇੱਕ ਗੱਲ ਹੋਰ ਦੱਸਿਓ ਸਰ ਕਿ ਇਹ ਟੈਂਪਰੇਰੀ ਚੱਲੂ ਕਿ ਹੁਣ ਆਉਣ ਵਾਲੇ ਸਮੇਂ 'ਚ ਰੈਗ
ਨਹੀਂ, ਰੈਗੂਲਰ ਰੈਗੂਲਰ ਜੀ। ਅੱਜ ਅਸੀਂ ਸ਼ੁਰੂ ਕੀਤਾ ਵਾ, ਕੱਲ੍ਹ ਤੋਂ ਅਸੀਂ ਸ਼ੁਰੂ ਕੀਤਾ ਵੈਸੇ।
ਠੀਕ।
ਇੱਥੋਂ ਸਲੋ ਚੌਂਕ ਤੋਂ ਲੈ ਕੇ ਜੀ ਜਲੇਬੀ ਚੌਂਕ ਤੱਕ, ਥੋੜ੍ਹਾ ਜਿਹਾ ਅੱਗੇ ਤੱਕ ਜਾਵਾਂਗੇ।
ਠੀਕ।
ਹੌਲੀ ਹੌਲੀ ਅਸੀਂ ਏਰੀਏ ਨੂੰ ਵਧਾ ਦੇਣਾ।
ਓਕੇ, ਤੇ ਮਤਲਬ ਇਹ ਸਾਰਾ ਰੈਗੂਲਰ ਰਹੂਗਾ ਆਉਣ ਵਾਲੇ ਸਮੇਂ?
ਰੈਗੂਲਰ ਜੀ, ਰੈਗੂਲਰ।
ਠੀਕ ਹੈ, ਧੰਨਵਾਦ।